ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ, ਇੱਕ ਇੱਕ ਪਲ ਬੰਦੇ ਦੀ ਔਕਾਤ ਤੋਂ ਬਾਹਰ ਆ। ਜਿਹੜੀ ਇਨਸਾਨ ਦੀ ਔਕਾਤ ਆ, ਉਹ ਸ਼ੂਨਯ ਆ। ਪਰ ਬੰਦਾ ਕਹਿੰਦਾ, ਨਹੀਂ ਜੀ, ਮੇਰੀਆਂ ਪਲੈਨਿੰਗਾਂ ਨੇ। ਤੇ ਉਹ ਕਹਿੰਦਾ, ਮੈਂ ਅਗਲਾ ਸਾਹ ਨਹੀਂ ਆਉਣ ਦੇਣਾ, ਕਰਾ ਲਾ ਪਲੈਨਿੰਗ।
ਸਹੀ ਗੱਲ ਹੈ।
ਸੋ ਇਸ ਕਰਕੇ ਜਦੋਂ ਤੁਸੀਂ ਇੰਨਾ ਕੁ ਜ਼ਿਆਦਾ ਸੀਰੀਅਸ ਹੋ ਗਏ ਆਪਦੀ ਲਾਈਫ ਨੂੰ ਲੈ ਕੇ, ਮੈਂ ਕਿੰਨੇ ਲੋਕਾਂ ਨੂੰ ਜਾਣਦਾ, ਚੰਗੇ ਪਰਿਵਾਰ ਨੇ ਤਕਰੀਬਨ, ਮੇਰੇ ਕੋਲੇ ਰਿਕਾਰਡ ਵੀ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਵੈਸੇ ਦਿਖਾ ਸਕਦਾ, ਘੱਟੋ ਘੱਟ 10 ਤੋਂ 12 ਹਜ਼ਾਰ ਪਰਿਵਾਰ ਨੇ ਇਸ ਤਰ੍ਹਾਂ ਦੇ ਜਿਨ੍ਹਾਂ ਨੇ ਕਦੇ 20 ਸਾਲ ਦੇ ਵਿੱਚ ਸ਼ਿਮਲੇ ਦਾ ਟੂਰ ਨਹੀਂ ਕੱਢਿਆ, ਸਿਰਫ ਪੈਸੇ ਕਮਾਉਂਦੇ ਰਹਿ ਗਏ। ਔਰ ਉਹਨਾਂ ਦੀਆਂ ਵਧੀਆ ਫੈਕਟਰੀਆਂ ਨੇ, ਵਧੀਆ ਕਾਰੋਬਾਰ ਨੇ, ਪਰ ਕਦੇ ਸ਼ਿਮਲੇ ਦਾ ਟੂਰ ਨਹੀਂ ਕੱਢਿਆ। ਔਰ ਅੱਜ ਦੇ ਹਾਲਾਤ ਕੀ ਨੇ? ਹੁਣ ਉਹ ਟੈਨਸ਼ਨ 'ਚ ਨੇ। ਹੁਣ ਉਹ ਕਹਿੰਦੇ ਢਿੱਡ ਇਕੱਲਾ ਬਾਹਰ ਆ ਗਿਆ, ਇਹਦਾ ਹੱਲ ਕਰ ਦਿਓ। ਯੂਰਿਕ ਐਸਿਡ ਵੱਧ ਗਿਆ, ਇਹਦਾ ਹੱਲ ਕਰ ਦਿਓ। ਕੋਲੇਸਟ੍ਰੋਲ ਵੱਧ ਗਿਆ, ਇਹਦਾ ਹੱਲ ਕਰ ਦਿਓ। ਲੀਵਰ ਸੁੰਗੜਨ ਲੱਗ ਗਿਆ, ਲੀਵਰ ਦੇ ਵਿੱਚ ਇਨਫਲੇਮੇਸ਼ਨ ਆ ਗਈ, ਇਹਦਾ ਹੱਲ ਕਰ ਦਿਓ। ਤੇ ਮੈਂ ਕਿਹਾ, ਪਹਿਲਾਂ ਅਕਲ ਨੂੰ ਹੱਥ ਮਾਰੋ।